ਸੰਤਾਂ ਦੇ ਬਚਨ ਆਪਣੀ ਘਰਵਾਲੀ ਨੂੰ ਇਦਾਂ ਖੁਸ਼ ਕਰ ਸਕਦੇ ਹੋ। ਜੇਕਰ ਤੁਹਾਡੇ ਨਾਲ ਝਗੜਾ ਕਰਦੀ ਹੈ, ਵਾਰ-ਵਾਰ ਆਪਣੇ ਘਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਨੇ, ਕਿਉਂ ਹੁੰਦੀਆਂ ਨੇ, ਇਸ ਚੀਜ਼ ਨੂੰ ਸਮਝ ਲਿਓ, ਲੜਾਈਆਂ ਖਤਮ ਹੋ ਜਾਣਗੀਆਂ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬਣੇ ਰਹੋ ਚੈਨਲ ਦੇ ਨਾਲ। ਚੈਨਲ ਦੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਦਾ ਨਵਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਵੇਖਦੇ ਹਾਂ ਕਿ ਉਹ ਘਰ ਜਿੱਥੇ ਲੜਾਈ ਝਗੜਾ ਰਹਿੰਦਾ, ਉੱਥੇ ਜੀ ਨਹੀਂ ਲੱਗਦਾ, ਉੱਥੇ ਤੇ ਕੇਵਲ ਮਨ ਫਿਰ ਉਡੂ ਉਡੂ ਕਰਦਾ, ਭੱਜੂ ਭੱਜੂ ਕਰਦਾ ਵੀ ਕਿਤੇ ਦੂਰ ਚਲਿਆ ਜਾ, ਕਿਉਂਕਿ ਜਿੱਥੇ ਝਗੜਾ ਹੈ, ਜਿੱਥੇ ਲੜਾਈ ਹੈ, ਉੱਥੇ ਫਿਰ ਜੀ ਕਿਵੇਂ ਲੱਗਦਾ ਹੋਏਗਾ, ਉੱਥੇ ਜੀ ਕਿਵੇਂ ਲੱਗਣਾ ਹੋਇਆ, ਇਸ ਗੱਲ ਨੂੰ ਜ਼ਰੂਰ ਸਮਝਿਆ ਜਾਏ। ਮੈਂ ਇੱਕ ਬੇਨਤੀ ਨਾਲ ਜ਼ਰੂਰ ਕਰਾਂ ਸਾਧ ਸੰਗਤ, ਜਿੱਥੇ ਘਰ ਵਾਲੇ ਦੇ ਨਾਲ ਲੜਾਈ ਝਗੜਾ ਰਹਿੰਦਾ ਹੈ, ਨਜਾਇਜ਼ ਕੀਤੀ ਜਾਂਦੀ ਹੈ, ਇੱਕ ਔਰਤ, ਇੱਕ ਬੀਬੀ ਕਹਿੰਦੇ ਮੇਰੀ ਚੱਲੇ, ਘਰ ਵਾਲਾ ਜਿੰਨੇ ਪੈਸੇ ਲਿਆਵੇ ਮੇਰੇ ਹੱਥ ਹੋਣ ਤੇ ਮੈਂ ਆਪਣੀ ਐਸ਼ ਦੇ ਵਿੱਚ ਉਡਾਵਾਂ, ਉਹ ਘਰ ਤਰੱਕੀ ਨਹੀਂ ਕਰਦਾ। ਜਿੱਥੇ ਇੱਕ ਬੀਬੀ, ਇੱਕ ਭੈਣ ਆਪਣੇ ਘਰ ਵਾਲੇ ਦੀ ਕਮਾਈ ਨੂੰ ਆਪਣੇ ਪੇਕਿਆਂ ਦੇ ਵਿੱਚ ਉਡਾਉਣਾ ਸ਼ੁਰੂ ਕਰ ਦੇਵੇ, ਉੱਥੇ ਪਤੀ ਦੀ ਜਿਹੜੀ ਹੈ ਚੜ੍ਹਦੀ ਕਲਾ ਹੋ ਹੀ ਨਹੀਂ ਸਕਦੀ। ਉੱਥੇ ਉਹ ਆਪਣੇ ਘਰ ਦਾ ਜਿਹੜਾ ਹੈ ਕਦੀ ਵੀ ਜਿਹੜਾ ਹੈ ਚੜ੍ਹਦੇ ਵੱਸ ਨੂੰ ਨਹੀਂ ਉਹ ਲਿਜਾ ਸਕਦੀ, ਆਪਣੇ ਘਰ ਨੂੰ ਜਿਹੜਾ ਹੈ ਉਹ ਕਦੀ ਵੀ ਚੜ੍ਹਦੀ ਕਲਾ ਵਾਲੇ ਪਾਸੇ ਨਹੀਂ ਲਿਜਾ ਸਕਦੀ, ਕਿਉਂਕਿ ਮੋਹ ਜਿਹੜਾ ਨਾ ਉਹ ਪਿੱਛੇ ਨੂੰ ਖਿੱਚਦਾ ਹੈ। ਸਾਧ ਸੰਗਤ, ਆਪਣੇ ਘਰ ਵਾਲੇ ਦੀ ਬੇਇੱਜ਼ਤੀ ਕਰਨਾ, ਗੱਲ-ਗੱਲ ਤੇ ਲੜਨਾ ਝਗੜਨਾ, ਕਿਸੇ ਸਾਹਮਣੇ ਵੀ ਇੱਜ਼ਤ ਨਾ ਕਰਨਾ, ਉਹ ਘਰ ਕਦੀ ਤਰੱਕੀ ਨਹੀਂ ਕਰਿਆ ਕਰਦੇ। ਮਹਾਂਪੁਰਖ ਕਹਿੰਦੇ ਸੀ ਕਿ ਇੱਕ ਔਰਤ ਇੱਕ ਬੰਦੇ ਦੀ ਇੱਜ਼ਤ ਨੂੰ ਸੱਤਵੇਂ ਅਸਮਾਨ ਤੇ ਲਿਜਾ ਸਕਦੀ ਹੈ, ਇੱਕ ਔਰਤ ਹੀ ਇੱਕ ਉਸ ਦੀ ਇੱਜ਼ਤ ਨੂੰ ਲੀਰੋ ਲੀਰ ਵੀ ਕਰ ਸਕਦੀ ਹੈ, ਕਿਉਂਕਿ ਇਹ ਇੱਕ ਔਰਤ ਦੇ ਹੱਥ ਦੇ ਵਿੱਚ ਹੈ। ਪਿਆਰਿਓ, ਪਤੀਵਰਤਾ ਧਰਮ ਦੇ ਵਿੱਚ ਪਰਪੱਕ ਰਹਿਣਾ ਤੇ ਪਤਨੀ ਵਰਤਾ ਧਰਮ ਦੇ ਵਿੱਚ ਪਰਪੱਕ ਰਹਿਣਾ ਬੰਦੇ ਲਈ ਵੀ ਬਹੁਤ ਜ਼ਰੂਰੀ ਹੈ। ਫਿਰ ਕਿਤੇ ਜਾ ਕੇ ਰਿਸ਼ਤੇ ਫਿੱਟ ਬੈਠਦੇ ਨੇ, ਫਿਰ ਕਿਤੇ ਜਾ ਕੇ ਸਹੀ ਮਾਇਨਿਆਂ ਦੇ ਵਿੱਚ ਰਿਸ਼ਤੇ ਜਿਹੜੇ ਨੇ ਉਹ ਨਿਭਦੇ ਨੇ। ਪਿਆਰਿਓ, ਮੈਂ ਬੇਨਤੀ ਕਰਾਂ, ਕਹਿੰਦੇ ਨੇ ਪੁਰਾਣੇ ਸਮਿਆਂ ਦੇ ਵਿੱਚ, ਕਹਿੰਦੇ ਜਿਹੜੇ ਘਰ ਦੇ ਵਿੱਚ ਮਰਦ ਪ੍ਰਧਾਨ ਹੈ ਉਹ ਤੇ ਘਰ ਜਾਂਦਾ ਵਧੀਆ ਤਰੀਕੇ ਨਾਲ ਚੱਲਦਾ, ਤੇ ਜਿੱਥੇ ਔਰਤ ਪ੍ਰਧਾਨਤਾ ਕਰਨ ਲੱਗਦਾ ਹੈ ਤੇ ਬੰਦਿਆਂ ਨੂੰ ਪਿੱਛੇ ਸੁੱਟਦਾ ਹੈ, ਤੇ ਕਹਿੰਦੇ ਉਹ ਘਰ ਕਦੀ ਤਰੱਕੀ ਨਹੀਂ ਕਰਦਾ। ਉਹਦੇ ਪਿੱਛੇ ਵੀ ਇੱਕ ਕਾਰਨ ਸੀ ਸਾਧ ਸੰਗਤ। ਚਲੋ ਮੈਂ ਨਹੀਂ ਕਹਿੰਦਾ ਕਿ ਔਰਤਾਂ ਜਿਹੜੀਆਂ ਨੇ ਉਹ ਬੰਦਿਆਂ ਨਾਲੋਂ ਘੱਟ ਨੇ ਤੇ ਉਹ ਕਿਸੇ ਪੱਧਰ ਨੀਵੀਆਂ ਨੇ, ਨਹੀਂ ਪਿਆਰਿਓ, ਮੇਰੇ ਕਹਿਣ ਦਾ ਭਾਵ ਇਹ ਵੇ ਕਿ ਸਾਨੂੰ ਇੱਕ ਦੂਜੇ ਦੀ ਇੱਜ਼ਤ ਕਰਨੀ ਚਾਹੀਦੀ ਹੈ, ਇੱਕ ਦੂਜੇ ਦਾ ਸਤਿਕਾਰ ਕਰਨਾ ਚਾਹੀਦਾ, ਹਰ ਇੱਕ ਚੀਜ਼ ਨੂੰ ਪਿਆਰ ਨਾਲ ਆਪ ਸਮਝ ਕੇ ਫੇਰ ਕਾਰਜ ਨੂੰ ਕਰਨਾ ਚਾਹੀਦਾ ਤੇ ਇੱਕ ਦੂਜੇ ਦਾ ਸਤਿਕਾਰ ਕਰਕੇ ਪ੍ਰੇਮ ਭਾਵਨਾ ਨਾਲ ਸਾਨੂੰ ਕਾਰਜ ਕਰਨੇ ਚਾਹੀਦੇ। ਜੇ ਅਸੀਂ ਆਪ ਮੁਹਾਰੇ ਹੋ ਕੇ ਕਾਰਜ ਕਰਾਂਗੇ ਤੇ ਫਿਰ ਯਾਦ ਰੱਖਿਓ ਫਿਰ ਹੱਥ ਪੱਲੇ ਕੁਝ ਨਹੀਂ ਲੱਗਣਾ। ਸਕਸੈਸ ਸਾਡੇ ਘਰ ਦੀ ਜਿਹੜੀ ਹੈ ਫੇਰ ਹੋਏਗੀ ਜਦੋਂ ਅਸੀਂ ਇੱਕ ਦੂਜੇ ਦਾ ਸਤਿਕਾਰ ਕਰਾਂਗੇ। ਮੇਰੇ ਕਹਿਣ ਤੋਂ ਭਾਵ ਜਿਹੜੇ ਘਰਾਂ ਦੇ ਵਿੱਚ ਦੋ ਜੀਅ ਮਿਲ ਕੇ ਬੈਠਦੇ ਨੇ, ਜਿਹੜੇ ਘਰਾਂ ਦੇ ਵਿੱਚ ਦੋਵੇਂ ਜੀਆਂ ਦੀ ਆਪਸ ਦੇ ਵਿੱਚ ਵਧੀਆ ਬਣਦੀ ਹੈ, ਜਾਂ ਫਿਰ ਇੰਝ ਕਹਿ ਲਓ ਜਿਹੜੇ ਘਰਾਂ ਦੇ ਵਿੱਚ ਪ੍ਰੇਮ ਭਾਵਨਾ ਹੈ, ਏਕਾ ਸੋਥਾ ਹੈ, ਉਹੀ ਘਰ ਤਰੱਕੀ ਕਰਦੇ ਨੇ, ਦੂਜੇ ਘਰ ਤਰੱਕੀ ਨਹੀਂ ਕਰਦੇ।
ਪੁਰਾਣੇ ਗ੍ਰੰਥਾਂ ਦੇ ਵਿੱਚ ਇਹ ਗੱਲ ਲਿਖਿਆ, ਕਹਿੰਦੇ ਜਿਹੜੀ ਘਰਵਾਲੀ ਆਪਣੇ ਘਰ ਵਾਲੇ ਦੀ ਇੱਜ਼ਤ ਨਹੀਂ ਕਰਦੀ, ਉਹਨੂੰ ਜਗ੍ਹਾ ਜਗ੍ਹਾ ਤੇ ਭੰਡਦੀ ਹੈ, ਉਹਦੀ ਇੱਜ਼ਤ ਨੂੰ ਨਿਲਾਮ ਕਰਦੀ ਹੈ, ਕਹਿੰਦੇ ਉੱਥੇ ਫਿਰ ਪਤੀ ਜਿਹੜਾ ਹੈ ਕਦੇ ਵੀ ਉਸ ਔਰਤ ਦੀ ਇੱਜ਼ਤ ਨਹੀਂ ਕਰ ਸਕਦਾ ਤੇ ਨਾ ਹੀ ਉਹ ਘਰ ਕਦੇ ਤਰੱਕੀ ਕਰਦਾ ਹੈ, ਕਿਉਂਕਿ ਚਾਰ ਬੰਦਿਆਂ ਨੂੰ ਪਤਾ ਹੁੰਦਾ ਵੀ ਇਹਦੀ ਘਰ ਦੇ ਵਿੱਚ ਕਿੰਨੀ ਕੁ ਇੱਜ਼ਤ ਹੈ। ਹੁਣ ਆਪਾਂ ਨੂੰ ਵੀ ਪਤਾ ਵੀ ਫਲਾਨੇ ਬੰਦੇ ਦੀ ਕਿੰਨੀ ਕੁ ਇੱਜ਼ਤ ਹੈ। ਆਪਾਂ ਨੂੰ ਉਸ ਦਰਜੇ ਦਾ ਰੱਖ ਕੇ ਉਹਦੇ ਨਾਲ ਗੱਲ ਕਰਾਂਗੇ ਵੀ ਇਹਦੀ ਤਾਂ ਘਰੇ ਇੱਜ਼ਤ ਨਹੀਂ, ਆਪਾਂ ਇਹਦੀ ਇੱਜ਼ਤ ਕਿਉਂ ਕਰਨੀ ਹੈ। ਇੱਦਾਂ ਭਾਵੇਂ ਮੂੰਹ ਤੇ ਜੀ ਜੀ ਕਹੀ ਜਾ, ਪਿੱਛੋਂ ਤਾਂ ਆਪਾਂ ਫਿਰ ਉਹਨੂੰ ਕਿਹੜੇ ਹਿਸਾਬ ਨਾਲ ਟਰੀਟ ਕਰਦੇ ਹਾਂ ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਸੰਤ ਜੀ ਇਸੇ ਕਰਕੇ ਕਹਿੰਦੇ ਹੁੰਦੇ ਸੀ ਕਿ ਭਲਿਓ ਰਿਸ਼ਤਿਆਂ ਨੂੰ ਨਿਭਾਓ, ਪਰ ਪਿਆਰ ਪ੍ਰੇਮ ਭਾਵਨਾ ਨਾਲ ਇੱਕ ਦੂਜੇ ਨਾਲ ਸਮਝ ਕੇ ਚੱਲੋ। ਤੇ ਯਾਦ ਰੱਖਿਓ, ਬੀਬੀਆਂ ਭੈਣਾਂ ਇੱਕ ਇਹੋ ਜਿਹਾ ਸਿਸਟਮ ਤਿਆਰ ਕਰਨ ਕਿ ਗੁਰੂ ਦੀ ਬਾਣੀ ਨੂੰ ਪੜ੍ਹਨ ਕਿ ਤੁਹਾਨੂੰ ਸਮਝ ਆਵੇ, ਸਾਰਿਆਂ ਨੂੰ ਸਮਝ ਆਵੇ, ਸਾਰਿਆਂ ਨੂੰ ਗੁਰੂ ਦੇ ਉਪਦੇਸ਼ ਨਾਲ ਜੁੜਨਾ ਚਾਹੀਦਾ ਹੈ ਕਿ ਭਲਿਓ ਰਿਸ਼ਤਿਆਂ ਨੂੰ ਨਿਭਾਉਣ ਦੀ ਗੱਲ ਜੇ ਆਉਂਦੀ ਹੈ ਨਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਭ ਤੋਂ ਬਿਹਤਰ ਸਮਝਾਉਂਦੇ ਨੇ ਪਿਆਰਿਓ। ਕਦੇ ਪੁੱਛਿਆ ਕਰੋ ਪਾਤਸ਼ਾਹ ਨੂੰ, ਇਹ ਚੀਜ਼ ਨੂੰ ਸਮਝਿਓ ਜੀ।